ਨਾ ਲੈ ਕੇ ਆਉਣਾ।
ਰੱਖ ਦੇ ਵਿੱਚ ਜਿਹੜਾ ਉਹ ਚੱਕ ਕੇ।
ਚਲਾ ਹੋਰ ਨਿਕਲਿਆ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ combine ਦਾ ਸਮਾਨ ਵਗੈਰਾ ਪਾ ਰਹੇ ਆ, ਬੈੱਡ ਪਾਉਣਾ ਵਿੱਚ, ਛਾਨਣੇ ਵੀ ਪਾਤੇ ਆ ਪਿੱਛੇ। ਤੇ ਕੱਲ੍ਹ ਨੂੰ ਆਉਣਾ ਜੀ ਬਾਈਆਂ ਨੇ ਲੈਣ ਮਸ਼ੀਨ, ਤੇ ਉਹਦੇ ਕਰਕੇ ਸਮਾਨ ਸਮੂਨ ਵਗੈਰਾ ਆਪਾਂ ਨੂੰ ਪਾਉਣਾ ਪੈ ਰਿਹਾ। ਤੇ ਇੱਕ ਬੰਦਾ ਮੰਗਾ ਰਿਹਾ ਜੀ ਆਪਾਂ, ਆਹ ਹੀ ਆਇਆ ਇਕੱਲਾ, ਬਾਕੀ ਤਾਂ ਨੱਸਿਆ। ਸਤਿ ਸ਼੍ਰੀ ਅਕਾਲ ਬੁਲਾ ਪਹਿਲੇ।
ਸਤਿ ਸ਼੍ਰੀ ਅਕਾਲ।
ਹਾਂ, ਬੈੱਡ ਲਿਆਓ ਚੱਕ ਕੇ ਹੁਣ। ਤੇ ਬੈੱਡ ਪਾਉਣੇ ਥੱਲੋਂ ਦੀ ਆਪਾਂ ਫੀਡਰ ਵਗੈਰਾ ਆਪਾਂ ਨਹੀਂ ਉਤਾਰਿਆ ਬੰਦਿਆਂ ਕਰਕੇ, ਹੁਣ ਤਾਂ ਚੱਕ ਕੇ ਫੀਡਰ ਥੱਲੋਂ ਹੀ ਪਾਵਾਂਗੇ।
ਠੰਡ ਦੀ ਵੀ ਜੋ ਗਿਆ ਬੈਠਾ।
ਕਿਵੇਂ
ਉਹ
ਇੱਧਰ ਧਿਆਨ ਨਾਲ ਲੰਘਾ ਜੀ।
ਖੜ ਜਾ, ਤੂੰ ਇਧਰ ਰੱਖ ਲੈ, ਲੰਘਣਾ ਬੜਾ ਔਖਾ। ਜਾ Bittu, ਇਧਰ ਫਾੜ ਲੈ ਜਾ, ਇਧਰ ਲੰਘਣਾ ਬੜਾ ਔਖਾ।
ਕਿੱਧਰੋਂ ਲੰਘਣ?
ਚੱਕ,
ਭਾਰਾ ਹੀ ਬੜਾ ਬਣਿਆ, ਪਤਾ ਨੀ ਕਿੱਥੋਂ ਪੈਸੇ ਲਾਏ ਨੇ ਇੰਨੇ।
ਨਵੀਂ ਚਾਦਰ ਲੱਗੀ।
ਪਰ ਚਾਹ ਨਾ ਪੀ ਤੂੰ।
ਚਾਹ ਅਜੇ ਬਣੀ ਕੋਨੀ, ਚਾਹ ਆਂਦਿਆਂ ਨਾਲ ਹੀ ਕੰਮ ਤਾਂ ਕਰ ਲੈ ਕੋਈ ਦੁੱਕੀ ਦਾ। ਬ੍ਰੇਕ ਫਿਰ ਰਹਿ ਗਿਆ, ਦੀਪ ਸਿੰਘ ਵਾਲੇ ਫੜੀ ਲਿਆਓ ਜੀ, ਲਿਆ ਕੇ ਬ੍ਰੇਕਾਂ ਬਣਾ ਦਾਂ ਦੇ।
ਤੇਲ ਵੀ ਲੈਣਾ। ਮੈਨੂੰ ਨਾ ਬਾਅਦ ਮੈਂ ਜਾਵਾਂ, ਛੇਤੀ ਕਰ।
ਜਾਣਾ ਕਿੱਧਰ ਤੂੰ?
ਮੈਂ ਨਹਾਣਾ ਹੈ।
ਨਾਲ ਨੂੰ ਕਿਹੜਾ ਤੂੰ ਹੈਗਾ ਇੱਥੇ ਮੇਲੇ ਤੇ ਆਇਆ ਫਿਰਨਾ?
ਠੰਡ ਬੜੀ ਹੈ।
ਅਸੀਂ ਨਹੀਂ ਨਹਾਤੇ ਆਂਦੇ, ਤੂੰ ਕਿੱਥੇ ਨਹਾ ਲੈਂਦਾ?
ਚੱਲ
ਥੱਲੇ ਲੈ ਚਲੋ ਨਿੱਬ ਨੁੱਬ ਕੇ।
ਇਹ ਤਾਂ ਉੱਤੇ ਵੱਜੇਗਾ ਤਾਰ ਜੀ ਤੇ ਹੈ ਵੀ,
ਇਹਨੂੰ ਲਾ ਲੈਣਾ ਸੀ ਇੱਕ।
ਹੈਂ,
ਇਹਦੇ ਉੱਤੇ ਨਾ ਵੱਜੇ ਤਾਰ ਜੀ ਦੇ।
ਪੈਪ ਐਂ ਕਰ ਲਓ ਮਾੜੀ ਜਿਹੀ। ਉੱਤੋਂ ਦੇ ਜਾਣਾ, ਉੱਤੇ ਕਿੱਥੇ ਵੱਜੇਗਾ?
ਇਹਦੇ ਜਾਣਾ ਉੱਤੇ, ਹੋਰ ਕਿਤੇ ਨਹੀਂ ਜਾਣਾ, ਇਹਦੇ ਉੱਤੇ ਜਾਣਾ ਜਿਹੜਾ ਜਾਣਾ ਐ ਪੈਰ ਤੇ।
ਕਿੰਦੇ ਤੇ ਪੈਪ ਖੋਲ ਲੈ, ਖੋਲ ਲੈ ਇੱਕ ਪਾਸੋਂ। ਉਹ ਤਾਂ ਉੱਚਾ ਕਰ ਕਰ ਲੰਘ ਜਾ, ਫਿਰ ਪੈਪ ਥੋੜਾ ਲੱਗਦਾ ਪਿਆ।
ਸ਼ੁਰੂ ਤਾਂ ਇੱਥੋਂ ਹੀ ਹੋਣਾ।
ਤੂੰ ਪੈ ਪਰ
ਉੱਚਾ ਕਰਕੇ ਪਾਵਾਂਗੇ ਨਾ।
ਤੇ ਲਿਆਓ ਫਿਰ, ਜਾ ਮੋਬਾਈਲ ਰੱਖ ਲੈ ਇੱਥੋਂ ਉੱਪਰ ਲਿਆਓ।
ਇਹਨੂੰ ਆਖਾ ਸਟੈਂਡ ਲਈ ਆ, ਇਹਨੇ ਉਹ ਨਹੀਂ ਲਿਆਂਦਾ ਪਿਆ ਪੁੱਤ ਸਟੈਂਡ ਚੱਕ ਕੇ।
ਚੇਤਾ ਭੁੱਲ ਗਿਆ ਮੈਂ। ਉਹ ਮੰਡੀ ਵਾਲੇ ਨੂੰ ਕਹੀ
ਹੂੰ ਹੂੰ
ਇੱਕ, ਦੋ, ਤਿੰਨ,
ਸੌ ਲੱਖ ਕਸਮੀ ਗੱਲ, ਇੱਕ ਮਿੰਟ ਨਹੀਂ ਗਇਓ ਜੱਜ ਕਰਿਆ ਖਾ ਚਾਹ ਵੀ ਨਹੀਂ ਆਖੀ। ਮੈਂ ਉਵੇਂ ਆ ਗਿਆ।
ਚਾਰ,
ਮੈਂ ਕਿਹਾ ਉਹ ਨਾ ਆਖਣਾ ਫਿਰ ਆਇਆ ਨਹੀਂ।
ਕੀ
ਛੇ, ਅੱਠ, ਦਸ, ਬਾਰਾਂ, ਚੌਦਾਂ ਚੁੱਕ ਗਏ,
ਮੈਂ ਪੰਜ
ਹੈਂ?
ਚੌਦਾਂ ਗਏ ਫਿਰ ਕਬੜੀਆਂ। ਐਂ ਵੇਖਣਾ ਮੈਂ ਸਟਾਰ ਨੂੰ ਨਵੇਂ ਨਹੀਂ ਸਾਫ ਐਂ ਵੇਖ।
ਚੌਦਾਂ ਗਿਆ। ਚਲਾਓ, ਚੱਕੋ ਅੱਗੋਂ ਹੋ ਥੱਲੇ, ਪਿੱਛੋਂ ਮੈਂ ਹੱਥ ਪਾਉਣਾ।
ਉਹ ਤਾਂ ਝੂਟਾ ਲੈ ਕੇ ਆਉਣਾ ਮਸ਼ੀਨ ਤੇ।
ਇਹਨੂੰ ਚੱਕੋ ਤਾਂ ਪਹਿਲਾਂ,
ਆਪਾਂ ਚੱਲਦੇ ਫਿਰ, ਤੇਲ ਪਵਾ ਲੈਣਾ ਮਸ਼ੀਨ ਤੇ ਉੱਤੇ।
ਮਸ਼ੀਨ ਚੱਲਾਂਗੇ।
ਲਿਆਓ ਚੱਕੋ।
ਚੱਕੋ ਪਰੋਂ ਉਹ ਜੇਬਾਂ ਹੱਥ ਬਾਹਰ ਕੱਢ। ਹਾਂ,
ਤੂੰ
ਇਵੇਂ ਨਹੀਂ, ਐ ਹੋ ਚੱਕੋ, ਇਵੇਂ
ਤੂੰ ਇਧਰੋਂ ਇਧਰੋਂ, ਮੈਂ ਚੱਕਣਾ।
ਇੱਥੇ ਅੜ ਜਾਣਾ ਇਹਦੇ।
ਇੱਥੇ ਵੀ ਚੁੱਕਾ ਜਾਣਾ ਨਾ।
ਚੱਲ ਠੀਕ ਹੈ।
ਰਾਣਾ ਰੈਂਡ ਕੀਤੀ ਫਿਰ ਤੂੰ। ਚਲੋ।
ਚਲੋ ਥੱਲੇ ਬਹਿ ਜਾਓ, ਬਹਿ ਕੇ ਚੱਕੋ ਤਾਂ। ਚਲੋ ਚੱਕੋ, ਚੁੱਕ ਕੇ ਚੁੱਕ ਕੇ ਨੜਾ ਟਪਾਓ। ਚੱਕੋ ਤਾਂ, ਹੋਰ ਹੋਰ ਚੱਕੋ, ਹੋਰ ਚੱਕੋ ਤਾਂ, ਚੱਕੋ ਅੱਗੋਂ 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 ਲੱਖੇਗਾ ਉਹ ਅਗਾਂਹ ਚੱਕ।
ਰੱਖ ਲੈ ਉਹ ਠੀਕ ਨੇ।
ਚੱਲ ਚੱਕੋ, ਚਲੋ ਇੱਧਰ ਵੀ
ਥੱਲੇ ਡਿੱਗਣ ਦੇ।
ਚੱਲ ਚੱਲ।
ਚਲੋ ਚਲੋ ਗਿਆ, ਜਾਣ ਦੋ।
ਅਰੇ ਵੱਡੀ ਰਾੜ ਲਾਈ ਆ, ਕੋਈ ਚੁੱਕ ਕੇ ਰੱਖਾਂਗੇ।
ਖੜਿਆ
ਲਾਲ ਜਿਹੜਾ ਕੁਛ ਲਾਣਾ ਥੋੜੀ ਜਿਹੀ ਹੋਰ ਨਾ ਕਰ ਲੈਂਦੇ।
ਖਾੜਾ ਚੱਲ ਤੇ ਕਰ।
ਉਹ ਹੁਣ ਉਧਰ ਗਿਆ ਚਲਾ। ਚਲੋ
ਚਲੋ ਲੱਖ ਪਰਲੇ ਪਾਸੇ ਕੀ ਕੋਈ ਪਾਇਆ ਉਹ ਚੱਕਾ ਹੀ।
ਚੱਕ ਲੱਖੀ ਉੱਪਰ ਕਰ ਲਓ ਫੜੀ ਅੱਗੋਂ
ਇਹ ਰਾੜ ਟੁੱਟੀ ਹੈ, ਕਿਹੜੀ ਰਾੜ ਟੁੱਟੀ ਹੈ?
ਚਲੋ ਚਲੋ ਪਾਓ ਅੱਗੋਂ ਅੱਗੋਂ। ਚਲੋ ਚਲੋ ਚੱਲ ਲੱਖੀ
ਚੱਕ ਏ।
ਚਲੋ ਅਲਾ ਬਰਾਟਾ ਪਾਓ।
ਰਾਸਤਾ ਇਹ ਨਹੀਂ ਕਹਿਣਾ ਪਿਛਾਂ ਜਾਣਾ,
ਚੱਲ ਹੋਰ ਕਿੱਥੇ ਜਾਣਾ? ਪਿਹਾਂ ਕਿੱਧਰ ਜਾਣਾ?
ਪਿਛਾਂ ਜਾਵੇਗਾ।
ਪਿਹਾਂ ਹੋਰ ਕਿੰਨਾ ਕੁ ਚਲਾ ਜਾਣਾ?
ਇੱਥੇ ਥੋੜਾ ਆਣਾ ਸੀ ਤਾਂ ਬਰਾਬਰ ਆਣਾ ਆ ਜਿਹੜੇ ਬੈੱਡ ਜਿਹਾ ਲੱਖੀ ਲਿਆ ਹਰਾੜਾ ਇੱਥੋਂ ਫਸਾ ਕੇ ਸਿੱਧੀ ਹੋਰ।
ਕੀ
ਉਹ ਰਾੜੀ
ਹੂੰ
ਚੱਕ ਦੇ ਪਿਹਾਂ ਚੱਲ।
ਆ ਆ ਜਾਣ ਆ ਆ ਹੋਰ ਜਾਣ ਦੇ
ਚੱਕ ਚੱਕਿਆ
ਆ ਫੀਡਰ ਜਾਂਦੇ ਉੱਤੋਂ ਡਿੱਗਦਾ ਪੱਕਾ ਬੰਨਿਆ ਹੀ।
ਫੀਡ ਲਿਖਦਾ।
ਚੱਲ ਉਹ ਤਾਂ ਚੱਕ ਲੈ। ਚਲੋ
ਚੱਲ ਲਾ ਜੋਰੇ
ਮੇਰੀ ਗੱਲ ਸੁਣੋ, ਨਾਟ ਰਹਿਣ ਦਿਓ, ਪੈ ਗਿਆ ਨਾ ਬਸ ਠੀਕ ਏ। ਉਹ ਗੁੱਲੀਆਂ ਉਹਦਾ ਜੇ ਨਾਟ ਇੱਕ ਦਾ ਪੈਂਦਾ ਪੈਂਦਾ ਕਲੱਚ ਉੱਤੇ ਨਾ ਆਵੇ ਵਜਨ।
ਟੱਕ ਦਾ ਹੋਰ ਆ ਕਿੰਨਾ ਕੁ ਪੀਂਦਾ ਬਗਿਆ
ਤੱਕ ਵੇਖਾਂ ਪਿਛਾਂ ਛਾਣਨੇ ਨੇ ਨਾ।
ਛਾਣਨੇ ਉਹ ਛਾਣਨੇ ਥੱਲੇ ਜਾਂਦੇ ਅੰਦਰ ਛਾਣ ਥੋੜਾ ਸਾਂ ਹੈ
ਹੂੰ
ਬਦਲਾ ਹੱਥ ਨਾਲ ਜ਼ੋਰ ਹੈ।
ਇੱਥੇ ਇੱਟ ਰੱਖ ਦੇ ਥੱਲੇ ਗੇਰ ਤੇ ਬਸ ਠੀਕ ਏ।
ਇਹ ਨਾ
ਚਲੋ
ਚੱਕੀ ਲੱਖੀ ਤਾਂ
ਚੱਲ ਚਲੋ ਗਿਆ ਚੱਲ
ਯਾ ਇੱਥੇ ਖੜਾ ਕਰਾ
ਚੱਲ ਜ਼ੋਰ ਲਾਓ ਹਾਂ ਮਾੜਾ ਜਿਹਾ। ਰਾੜਾਂ ਹੀ ਥੱਲੇ ਪਈਆਂ ਰਹਿਣ ਦਿਓ, ਜ਼ੋਰ ਲਾ ਦਿਓ।
ਬਾਹਰ ਥੋੜੀ
ਇੱਟ ਫੜਾ ਲੱਖੀ ਏ, ਇੱਟ ਰੱਖ ਥੱਲੇ ਗੇਰ ਦੇ ਜਾ ਗੁੱਟ ਇਹ ਰੱਖ ਦੇ ਤਾਂ ਚੱਕ ਕੇ ਨਾ ਪੂਰਾ ਥੱਲੇ ਕਰਕੇ ਜ਼ੋਰ ਨਾਲ ਮਾੜਾ ਚਕਾਈ
ਇਹ ਗੁੜ ਤੇ ਨਾ ਖੁਸ਼ ਹੋਏ ਕੀ
ਬੈੱਡ।
ਆ ਰਾੜ ਦਿਖਾਈ ਚੱਕ ਦੇ ਆਹੇ ਆਹੇ ਆਹੇ
ਕੀ ਨਾ
ਚੱਲ ਚੱਕ ਸਿੰਧੂ ਤਾਂ ਹੋਰ ਦੂਜ- ਉੱਚਾ ਕਰਕੇ ਰੱਖ ਦੇ, ਥੱਲੇ ਨਾ ਆਵੇ।
ਥੱਲੇ ਕਰ ਮੈਂ ਜਵਾਬ ਚੱਕਦਾ ਗਿਆ ਨਹੀਂ।
ਹੂੰ ਚਲਾ ਫੀਡਰ ਕਰੀ ਥੱਲੇ ਹੁਣ।
ਆ ਇਸ ਤਰ੍ਹਾਂ ਵਜਦਾ ਜਾਣਾ ਹੈ ਵੀ
ਕਿ ਕਿੱਧਰ ਵੱਜਦਾ ਜਾਣਾ ਥੱਲੇ, ਫੀਡਰ ਦਾ ਦਬਾਅ ਆ ਜਾਣਾ।
ਹੂੰ ਵਿੰਗਾ ਨਾ ਨਾ ਹੋਵੇ।
ਇੰਨਾ ਥੋੜਾ ਹੋਇਆ ਵੱਜਦਾ ਪੈਨੂੰ, ਉਹ ਇੰਨਾ ਹੋਇਆ ਨਹੀਂ ਵੱਜਦਾ।
ਵਿੱਚ ਪਾ ਤਾ ਬਸ, ਠੀਕ ਹੈ। ਹੁਣ ਫੀਡਰ ਕਿਹੜਾ ਲਾਵਿਆ? ਠੀਕ ਹੈ ਲੱਖਿਆ ਨਾ, ਇੰਨਾ ਟਾਈਮ ਹੈ।
ਆ ਲਾਈਏ ਸਿਲੰਡਰ ਚ ਬਾਈ।
ਇਹ ਚੱਕਾ ਕਿਵੇਂ ਤਾਂ
ਜੇ ਅੰਕਲ ਬੜੇ ਲਾਏ।
ਜੱਕ ਨਾ ਪੰਮੇ ਵਾਲਾ ਕੰਮ ਨਹੀਂ ਰੱਖਣਾ ਅੱਜ। ਪੰਮੇ ਵਾਲਾ ਕੰਮ ਨਹੀਂ ਰੱਖਣਾ।
ਆਪਾਂ ਹੀ ਕਰੀਏ ਤਾਂ ਚੱਕੀਏ ਇਹਨੂੰ ਹਨਾ, ਤੇ ਉਹ ਸੰਗਲ ਕੱਟ ਕੇ ਫਿਰ ਥੱਲੇ ਕਰ ਦਿਆਂਗੇ। ਗੁੱਲੀ ਫੜ ਲੱਖਿਆ ਇੱਕ,
ਗੁੱਲੀ ਕਰਾਂਗੇ।
ਤੈਨੂੰ ਦੱਸਣਾ, ਫੜ ਗੁੱਲੀ ਲਿਆ ਪਾ ਇਹਦੇ ਚ, ਪੈਨ ਬਾਹਰ ਨੂੰ ਕੱਢ ਲੈ।
ਆ ਭਾਈ ਤੇਲ ਮੈਂ ਪਾਉਣ ਜਾ,
ਹੂੰ
ਤੂੰ ਜਾ ਜਾਂਦਾ ਨਹੀਂ, ਤੂੰ ਜਾਂਦਾ ਨਹੀਂ, ਤੈਨੂੰ ਕੀ ਨਾ।
ਤੂੰ ਜਾ, ਮੈਂ ਜਾਣਾ ਤੇਲ ਪਾ। ਪਰਚੀ ਤੁਹਾਡੀ ਕੱਢ ਲੈ, ਪਰਚੀ ਕੱਢ ਕੇ ਲਿਆਉਣਾ।
ਐਂ ਕਰ, ਇੱਥੇ ਲਾ ਜਗਾੜ, ਉਹ ਪੈਪ ਲਾ ਇਹਦੇ ਨਾਲ।
ਪਤਾ ਮੈਂ ਆਈਫੋਨ ਤੇ ਜਾਂਦਾ ਮਸ਼ੀਨ ਤੋਂ ਲਿਆ।
ਹੁਣ ਥੋੜਾ ਤੇਲ ਬਣ ਜਾਣਾ ਸਵੇਰੇ ਕੇ।
ਨਹੀਂ, ਇਹ ਕੰਮ ਗਲਤ ਹੈ।
ਇਵੇਂ ਥੋੜਾ ਚ ਕਹਿੰਦਾ ਥੱਲੂ ਤਾਂ ਪਾ ਇੱਥੋਂ ਥੱਲੋਂ ਐ ਐ ਚੱਕ, ਤੂੰ ਕੁੰਡੀ ਕੱਢੀ ਲੱਖਿਆ ਆ, ਪਿਛਾਂ ਪੈਰ ਰੱਖੀ ਚੰਗਾ, ਥੱਲੇ ਲੱਗ ਜਾਏਗਾ ਆ ਕੇ ਕਰੀ।
ਨਹੀਂ ਨਹੀਂ। ਕਿਹੜੀ ਕੁੰਡੀ?
ਤੈਨੂੰ ਦੱਸਣਾ। ਹੂੰ ਹੂੰ ਉਹ ਕੇਲੀ ਕੱਢਣਾ,
ਆਹ ਉਹ ਵਾਲੀ ਆਹ ਹੀ ਕੱਢ ਦੇਣੀ ਆ।
ਇਹ ਨਹੀਂ ਨਿਕਲਣੀ।
ਇਹ ਤਿਲਕੇ ਨਾ ਛੱਡੋ ਏ।
ਕੁਰਲੇ ਬਸ ਚੀਜ਼ ਪਾ ਲੈ। ਚਲੋ।
ਇਹ ਆ ਨਿਕਲਣੀ ਆ।
ਆ ਆ
ਇਹ ਯਾਰ ਕੰਮ ਖਰਾਬ ਨਾ ਕਰਦੇ ਕਿਤੇ।
ਹੂੰ ਇਧਰ ਪਾ ਲੈ।
ਥੱਲੇ ਆ ਜ਼ੋਰ
ਕਿੱਧਰੋਂ?
ਐ ਕਰ, ਗੁੜਕੇ ਜੋੜੀਏ ਪਹਿਲੇ ਥੱਲੇ ਕੋਈ ਮੜੇ ਆ।
ਉਹ ਤਾਂ ਲੱਕੜ ਲੱਗ ਗਿਆ ਲਾਓ ਤਾਂ।
ਲਾਓ ਫਿਰ।
ਕਿਹੜੀ? ਤੂੰ ਕੰਮ ਹੀ ਕਰ।
ਇਧਰ ਲੱਖਿਆ ਰਾਏ ਇੱਕ ਮੈਂ ਕੱਢਣਾ ਗੁੱਲੀ ਇੱਧਰ ਹੈ, ਪਹਿਲੇ ਗੁੜਕੇ ਖੜੇ ਕਰੋ।
ਨਹੀਂ, ਤੂੰ ਇੱਥੋਂ ਛਡਾਵਾਂਗਾ, ਇੱਥੋਂ ਥੱਲੇ ਆਉਣਾ।
ਉਹ ਤਾਂ ਮੈਂ ਨਾ ਗੁੜਕੇ ਖੜੇ ਕਰੋ ਜਾਂ ਨਾ ਫਿਰ ਉੱਥੇ ਗੁੜਕਾ ਰੁਕ ਜਾਏਗਾ ਆ ਕੇ ਤੁਸੀਂ ਸਾਈਡਾਂ ਤੇ ਇੱਥੋਂ ਪਾ ਕੇ ਰਾੜ ਚੱਕੋ ਤਾਂ ਮਾੜਾ ਜਿਹਾ ਇੱਥੋਂ, ਮੈਂ ਉਧਰੋਂ ਕਿੱਲ ਕੱਢ ਦਿਆਂਗਾ। ਇਵੇਂ ਤਾਂ ਚਿਲ ਤਿਲਕ ਜਾਣੀ ਹੈ। ਗੁੜਕੇ ਦੇ ਨੇੜੇ ਕਰ ਲਓ, ਕਿੱਥੇ ਲੱਗੇ ਅੱਗੇ ਫੱਟੀ ਫੱਟੀ ਕਿੱਥੇ ਲੱਗਣੀ ਹੈ? ਦੂਜੀ ਤਰ੍ਹਾਂ ਲਾ। ਹਾਂ,
ਉਹ ਹੁਣ ਦੋ ਇੱਕ ਬੰਦਾ ਤੇ ਰੱਖ ਦੇ ਕੈਮਰਾ ਇੱਕ ਵਾਰੀ ਥੱਲੇ ਸਟਾਰਟ ਆ।
ਕੈਮਰਾ ਤਾਂ ਰੱਖਿਆ ਜਾਣਾ, ਇਹਨੂੰ ਇੱਥੇ ਲਾ। ਹਾਂ ਯਾਰ, ਇੱਥੇ ਲਿਆ ਕੇ
ਕਿੱਥੇ?
ਥੱਲੇ। ਇਹ ਤਾਂ ਪਿਛਾਂ ਚਲਾ ਜਾਣਾ ਬੜਾ। ਕਿੱਥੇ ਪਹਿਲੇ ਗੁੜਕਾ ਕਿੱਥੇ ਪਿਆ ਸੀ?
ਮੈਂ ਨਾ ਮੈਂ ਰੱਖਿਆ, ਅਸੀਂ ਚੱਕਾਂਗੇ ਤੇ ਤੂੰ ਤਾਂ ਚੱਕੋ ਦਾ ਕਰੀ ਨੂੰ ਕੱਢੀਏ ਮੈਂ।
ਐ ਮਾੜੇ ਚੱਕੋ ਦਾ ਉਧਰ ਪਵਾ ਲੱਖੇ ਹੱਥ ਹੈ।
ਉਧਰ ਚੱਕੋ ਤਾਂ।
ਚੱਲ ਚੱਲ ਜਲਦੀ ਕਰ, ਪੈਂਟਾਂ 'ਚ ਹੱਥ ਨਾ ਪਾ ਕਰੀ, ਉਧਰਲਾ ਪਾ।
ਉਹ ਲੱਗਾ ਤਾਂ ਪਿਆ।
ਇਹ ਲੱਗ ਗਿਆ ਤੇ ਵਰਮੇ ਪਾਈਏ।
ਵਰਮੇ ਸਵੇਰੇ ਪਾ ਲਾਂ ਜਾ ਕੇ।
ਉਹ ਪਾਏ ਨੇ ਮਾੜੀ ਹੱਟ ਲਾਣੀ ਉਧਰ ਫੜਨਾ, ਤੂੰ ਹੱਟ ਲਾਣੀ ਬਸ, ਤੂੰ ਫੜ ਲਈ, ਖੜ ਜਾ। ਆ ਪਾ ਲੈਣ ਦੇ ਕਰੇ ਇਹਨੂੰ, ਪਰ ਇਹ ਚੁੱਕ ਕੇ ਰੱਖੇਗਾ ਤੂੰ, ਤੂੰ ਚੁੱਕ ਕੇ ਰੱਖੀ, ਸੱਟ ਲਾਉਂਦਾ। ਇੰਨਾ ਕੰਮ ਹੈ। ਹੁਣ ਇਹਦੀ ਬ੍ਰੇਕ ਰਹਿ ਗਈ। ਹਾਂ, ਕੋਟ ਲਾ ਮਾੜਾ ਜਿਹਾ ਅੱਗੋਂ ਕੱਢ ਕੇ ਬਾਹਰ।
ਬ੍ਰੇਕ ਲਾਉਣੇ ਲੈ ਆਈਏ।
ਇਹਨੂੰ ਚੱਕ ਤਾਂ ਤੇਲ ਪਾ ਦੇਣਾ।
ਹੈਂ, ਬ੍ਰੇਕ ਲਾਉਣੇ ਲੈ ਆਈਏ।
ਹਾਂ,
ਆ ਵੀ ਨਟ ਖੋਲ ਲੈ। ਮੈਂ ਇੰਨਾ ਕੰਮ ਹੈ, ਦੋ ਵਰਮੇ ਲਾਣੇ ਨੇ ਬਸ।
ਨਹੀਂ, ਬ੍ਰੇਕਰ ਬਣਾਉਣਾ ਉਹਨਾਂ ਵੱਲ ਨਹੀਂ ਆ ਚਲਾਣੀ, ਉਹਨਾਂ ਨੂੰ ਵੱਲ ਨਹੀਂ ਆਇਆ ਬ੍ਰੇਕਰ ਬਣਾ ਚਲਾਣੀ।
ਕੀ ਉਹ ਚੱਲ ਮਾੜੀ ਬ੍ਰੇਕ ਪਾਉਣਾ ਤਾਂ ਵਾ ਕਢਾਣੀ, ਹੋਰ ਕੀ ਕਰਨਾ। ਹੂੰ
ਚਲਾਕੀ ਨਾਲ ਤੇਲ ਪਵਾ ਲੈਣਾ, ਤੂੰ ਮੰਨਦਾ ਨਹੀਂ ਪਿਆ।
ਤੇਲ ਦੇ ਜਾਇਆ ਥੋੜਾ ਨਾ। ਹਾਂ,
ਤੇ ਅੱਡੇ ਤੱਕ ਚਲਾ ਕੇ, ਅੱਡੇ ਤੱਕ ਰੌਂਡੀ ਲਾਉਣ ਦੇ,
ਕਿਵੇਂ ਸਾਰਾ ਹੀ ਤੂੰ ਸਾਰਾ ਹੀ ਤਾਂ ਨੇਨੀਆਂ ਲਾ ਰਿਹਾ ਤਾਂ ਇਹ ਨੇਨੀ ਲੱਗੀ
ਇੰਨੇ ਰੌਂਡੀ ਲਾਉਣ ਦੇ ਐ ਲਾਸਟ ਵਾਰ ਚਲਾ ਕੇ ਵੇਖਣ ਦੇ।
ਕਿੰਦੇ ਤੇ।
ਹਾਂ
ਤੇ ਆਪਣੇ ਜੀ ਮਸ਼ੀਨ ਰੈਡੀ ਕਰਤੀ ਆ। ਕੱਲ ਨੂੰ ਬੰਦੇ ਆਣਗੇ ਤੇ ਉਹਨਾਂ ਨੇ ਆਪਾਂ ਨੂੰ ਐਫੀਡੇਵਿਟ ਵਗੈਰਾ ਵੀ ਆਪਾਂ ਤਿਆਰ ਕਰਤਾ। ਤੇ ਬੰਦੇ ਕਹਿੰਦੇ ਵੀ ਆਪਣਾ ਐਫੀਡੇਵਿਟ ਵਗੈਰਾ ਮਸ਼ੀਨ ਨੂੰ ਰੈਡੀ ਕਰ ਦੇ। ਜਿੱਦਾਂ ਹੁਣ ਬੈੱਡ ਵੀ ਆਪਾਂ ਪਾਤਾ ਤੇ ਮਕੈਨੀਕਲ ਵਗੈਰਾ ਜਿਹੜਾ ਸਮਾਨ ਸਮੂਨ ਆਪਣਾ ਫ੍ਰੀ ਖਿਲ ਰਿਹਾ, ਉਹ ਆਪਾਂ ਸਾਰਾ ਉਹ ਖੁਰਲੀ ਜਿਹੀ ਰੱਖਦੇ ਉੱਪਰ ਚੰਗਾ, ਉਹ ਜੀ ਪਈ ਸਾਹਮਣੇ, ਉਹ ਰੱਖਦੇ ਉੱਪਰ।
ਬਿੱਟੂ ਆਏ ਓ ਮੈਂ ਪਹਿਲੇ ਤਾਂ ਰੋਡ ਤੇ ਆਹ ਚਲਾਈ ਏ।
ਹਾਂ, ਪਹਿਲੇ ਦਿਨ ਹੀ ਚਲਾਈਏ ਨਾ, ਤੇ ਹੁਣ ਲਾਸਟ ਵਾਲੇ ਦਿਨ ਫਿਰ ਚਲਾਣੀ ਨਹੀਂ।
ਹਾਂ, ਇਹਦੇ ਤੋਂ ਬਾਅਦ ਹਾਂ
ਹੁਣ ਨਹੀਂ, ਖੋਲ ਦੇ ਅੰਦਰ ਕਿਹੜੇ ਤੇ ਲੱਗੀ ਏ
ਹੁਣ ਚਲਾਣ ਦੇ। ਹਾਂ, ਅੰਦਰ
ਚੱਕੀ ਨੂੰ ਤਾਂ ਆ ਜਾਓ।
ਵੈਲਡਿੰਗ ਕਿਹਨੂੰ ਇਹਦਾ ਸਟਾਰਟ ਕਰਕੇ ਖਿੱਚਣਾ ਕੀ ਚੱਕਣਾ ਇਹਦਾ ਤਾਂ।
ਨਹੀਂ, ਤੇਲ ਪਾ ਦਾਂਗੇ।
ਤੇ ਕਿੱਲ ਪਾ ਨਾ ਪਹਿਲੋਂ, ਪਹਿਲਾਂ ਕਿੱਲ ਪਾ। ਆ ਗਿਆ।
ਹਾਂ
ਇਵੇਂ ਨਹੀਂ, ਇਹ ਸੱਟ ਮਾਰਨੀ ਪੈਣੀ ਆ।
ਤੋ ਆ ਉਧਰ ਫੜੋ ਤੇ ਹੱਟ ਮਾਰਾਂ ਦਾ ਐਵੇਂ ਕਿਉਂ ਮਾਰ
ਚੱਲ ਲਾ ਸੱਟ ਲਾ ਪਰੋਂ, ਮੈਂ ਫਟਾਂ।
ਥੋੜਾ ਅਜੇ ਨਹੀਂ ਲੱਗਿਆ ਨਾਲ ਜੁੜਾ ਸੁਣੀ
ਹੈਂ, ਉਹਰਾ ਉਹਰਾ ਲਿਆ ਥੋੜਾ, ਇੱਧਰ ਲੈ ਕੇ ਆ।
ਖੜ ਜਾ ਨਾਲ ਮਾਰਨਾ
ਨਾਟ ਫੇਰ ਲਾਵਾਂਗੇ ਨਾਲ, ਲਾ ਤਾਂ ਹੀ ਲੱਗਣਾ। ਲਿਆ ਹਥੌੜਾ,
ਜਾਣਾ ਪੈਣਾ
ਚਾ ਨਾ ਵਜਾ ਲਈ ਉੱਤੋਂ ਕਿਤੋਂ। ਇਹ ਉੱਤੇ ਹੱਟ ਮਾਰ ਬੈਰਿੰਗ ਤੇ, ਸਾਈਡਾਂ ਤੇ, ਸਾਈਡਾਂ ਤੇ ਮਾਰਨੀ।
ਇੱਥੇ
ਚੱਲ ਚੱਲ ਬਸ, ਉਧਰ ਵੇਖ ਹੁਣ ਕਿਵੇਂ ਲੱਗ ਗਿਆ।
ਉਹ ਨਾਲ ਤਾਂ ਲੱਗਾ ਹੈ।
ਨਟ ਪਾ ਦੇ ਸਹੀ ਕਰਕੇ। ਇਹਦੇ ਬਾਅਦ ਆਹ ਪਾ ਕੇ ਫਿਰ ਵਿਹਲੇ। ਮਸ਼ੀਨ ਦਾ ਜੀ ਕੋਈ ਵੱਡਾ ਫਾਲਟ ਨਹੀਂ ਇਹਦਾ, ਬਸ ਆ ਚੈਨ ਦਾ ਮਾੜਾ ਜਿਹਾ ਹੈਗਾ। ਇਸ ਵਾਰ ਦੰਦਾ ਟੱਪਿਆ ਸੀ ਥੋੜਾ ਜਿਹਾ ਮੁੱਛਲ ਝੋਨੇ ਕਰਕੇ, ਤੇ ਉਹਦੇ ਕਰਕੇ ਥੋੜਾ ਜਿਹਾ ਆਪਾਂ ਨੂੰ ਚੈਨ ਵਗੈਰਾ ਪਾਉਣੀ ਪਊਗੀ। ਬਾਕੀ ਮਸ਼ੀਨ ਤਕਰੀਬਨ ਸਹੀ ਆ।
ਇਹਨੂੰ ਕਹਿ ਦੇ ਯਾਰ, ਅੱਡੇ ਤੱਕ ਚਲਾ ਕੇ ਖੁੱਲੂਗਾ।
ਕੀ ਐਵੇਂ ਕਿਵੇਂ ਚੱਕ ਇੰਨਾ ਚੱਕੀ ਫਿਰਨਾ ਵਰਮਾ?
ਹੈਂ,
ਤੇ ਤੇਰਾ ਝੂਟਾ ਲੈਣਾ?
ਹੂੰ।
ਝੂਟਾ ਤੂੰ ਕਿਹੜਾ ਬੱਚਾ ਹੈ?
ਚਲਾ ਲਾਠ ਵੇਖਣ ਦੇ। ਹਾਂ,
ਵੀਡੀਓ ਬਣਾਣੀ, ਹੋਰ ਤੂੰ ਕੀ ਕਰਨਾ ਹੈ? ਹੂੰ।
ਲੈ ਫੇਰ ਉਹ ਗੱਲ ਯਾਰ
ਹੋਰ
ਵੇਖਦੇ ਹਾਂ ਆਏ।
ਨਵੇਂ ਇਹ ਲੱਗ ਗਿਆ ਅਗਲਾ ਨਟ ਲਾ ਦੇ। ਇਹ ਨਟ ਕਾਸ ਨਾ ਦੂਜੇ ਪਾ ਲੈਣਾ ਨਟ ਓਏ।
ਜ਼ਿਆਦਾ ਨਾ ਕਹੀਂ ਕਰ।
ਉਹ ਮਾੜਾ ਨਾਲ ਲਾਇਆ ਥੋੜਾ।
ਆ ਫਿਰ ਦੂਜੇ ਚ ਸੈਟਿੰਗ ਨਾ ਆਈ ਤੇ ਫਿਰ
ਚੱਲ ਜਾ ਪਰਲੇ ਪਾਸੇ ਚੁੱਕ ਕੇ।
ਜਾ ਬਟੋ
ਕਿਸੇ ਕੋਲ ਨਟ ਤੇਰੇ
ਕਹੇਗਾ।
ਆ ਵੀ ਲਾ ਦੇ। ਇਹ ਮੈਨੂੰ ਤਾਂ ਮੰਗੀ ਵਾਲਾ ਡੱਬਾ ਲਈ ਫਿਰਦੇ ਹੋਣੀ ਹਰੇ ਰੰਗ ਵਾਲਾ।
ਇਹ ਇੱਥੇ ਆ ਗਏ।
ਹੋਰ ਤਾਂ ਹੁਣ ਕੁਝ ਰਹਿ ਗਿਆ ਇਹਦਾ?
ਨਾ।
ਲੱਗ ਗਿਆ ਸਮਾਨ ਸਾਰਾ?
ਚਾਈਨਾ।
ਹੈਂ?
ਚਾਈਨਾ।
ਚਾਈਨਾ ਦੇ ਪੰਜਾਂ ਨੇ ਆ ਰਬੜਾ ਮੈਂ ਨਾਲ ਹੀ ਦੇ ਦਿਆ ਆਪਣੇ ਕਿਸੇ ਕੰਮ ਨੇ।
ਇਹਦੇ ਕਿੱਥੇ ਲੱਗਦੀਆਂ ਨੇ?
ਆ ਵੇ।
ਇਹ ਤਾਂ ਦੇ ਦੇ ਰਬੜਾਂ, ਕੀ ਆਪਾਂ ਕਰਨੀਆਂ ਨੇ।
ਹਾਂ, ਰਬੜਾ ਦੇ ਦੀਏ ਬੰਦੇ ਆਖਦੇ ਰਬੜਾ ਦਾ ਨਾਲ ਦੇ ਦੇ।
ਜੈਕ ਬੜਾ ਗਿਆ ਹੈ ਨਾ।
ਹਾਂ,
ਹੈਂ?
ਇਹਦਾ ਜੈਕ ਵੀ ਯਾਰ ਹੈ।
ਜੱਕ ਕਦੋਂ ਨੇ ਉਹ ਰਾੜ ਯਾਰ ਕੋਈ ਨੀ ਲੱਭਦੀ, ਮੈਂ ਤੈਨੂੰ ਰਾੜ ਹੀ ਖੜਾ ਖੜੂ ਦਿੱਤੀਆਂ ਹਾਰੀਆਂ ਹੀ।
ਇਹਦਾ
ਕਿੰਨਾ?
ਬੱਬੇ ਦੇ ਕਿਸ ਇਹਦੇ ਨਾਲ ਹੀ ਰਾੜ ਮਿਲੀ ਸੀ ਜਿਹਦੇ ਮਗਰ ਦੰਦੇ ਹੀ ਬਣੇ ਸੀ।
ਆਹ
ਉਹ ਲੱਭਦੀ ਕੋਈ ਨੀ ਪਈ ਰਾੜ ਤੇ।
ਆਹੋ, ਡੇਢ ਨੂੰ ਦਿੱਤੇ ਹੋਣੇ ਕਿਤੇ।
ਰਾੜ ਮੈਂ ਉਂਝ ਕੇ।
ਇਹ ਵੀ ਠੀਕ ਨੇ, ਛੇ ਹੋਰ ਘਟਾ ਲਿਆ ਰਾੜ ਦਾ, ਹੋਰ ਕੀ ਹੈ।
ਹੈਂ? ਛੇ ਹੌਲੀ ਥੋੜਾ ਪਤੇ ਦੀ ਰਾੜ।
ਹੋਰ
ਆਪਾਂ ਦੋ ਹੌਲੀ ਰਾੜ ਦੇਣੀ ਸੀ।
ਤੇ ਹੁਣ ਲੱਭੋ ਫਿਰ ਜ਼ਿਆਦਾ।
ਅਸੀਂ ਪੰਜਾਂ ਦੇ ਰਾੜਾਂ ਨਿੱਕੀ ਰਾੜ ਦੇ ਨਾ ਫਿਰ ਕਹਿੰਦੇ ਯਾਰ ਰਾੜ ਡਰਾਈਵਰ ਖੜਾ ਹੀ ਦਿੱਤੀ।
ਇਹ ਚਾਬ ਪਾਣਾ ਲਾਣਾ ਪੈਂਦਾ ਮਗਰ
ਤੇ ਬਾਹ ਇੰਨੇ ਕੋ ਲੱਗ ਗਿਆ ਨਾ,
ਉਹ ਦੇ।
ਮਾ ਟਿਮਰੀ ਹੈ।
ਠੀਕ ਏ। ਆ ਲਾ
ਨਹੀਂ ਨਹੀਂ ਨਾ ਪੈਸੇ ਕਢਾ ਲੈਣੇ।
ਆ ਉੱਤੇ ਵੀਲ ਪਾਣਾ ਪਿਆ, ਫਿੰਗਰਾਂ ਵੀ ਇੱਕ ਪੰਜਾਂ ਨੇ ਪੈਪ ਨੇ ਚੁੱਕ ਰੱਖਾ ਪਿਆ।
ਰੱਖ ਦੇ ਪੈਸੇ। ਉਹ ਖਰਾ ਜਿਹੜੇ ਦੇ ਨਾਲ ਮਿਲਾ ਉਹ ਹੀ ਲੈ।
ਆ ਚਾਬੀ ਪਈ ਹੈ।
ਕਿਹੜੇ
ਇਹ ਇੱਕ ਹੀ ਵਾਲੀ ਹੈ ਇਕੱਠਾ।
ਉੱਤੇ ਰੱਖ ਉਤਲੇ ਟੂਲ ਚ, ਉਤਲੇ ਚ ਹੀ।
ਕਿਹੜਾ ਜਾ? ਨਹੀਂ, ਇੱਦੇ ਪੰਜਾਂ ਰਹਿੰਦੇ ਆ।
ਹਾਰੀ ਦੇ ਹੀ ਰੱਖੀ।
ਹਾਂ।
ਆ ਨਾੜ ਕਸਣ ਵਾਲਾ ਹੀ ਆ ਵੇਖੀ।
ਇਹ ਤਾਂ ਢਿੱਲਾ।
ਤੇ ਕਾਸ ਫਿਰ ਨਾਟਕ ਲੱਖੀ ਕਾ ਹੈ।
ਉਹ ਜੇ ਦੂਜਾ ਪੁਲੀ ਬਦਲਣੀ ਹੈ।
ਉਹ ਵੀ ਬਦਲਣੀ ਹੈ।
ਅੱਛਾ,
ਉਹ ਆਪਸ ਨਹੀਂ ਬਦਲਣੀ ਹੈ।
ਹਾਂ, ਆਪਾਂ ਆਪਾਂ ਕਿਹੜਾ ਆਪਾਂ ਲੈਂਦਾ, ਆਪਾਂ ਹਾਰਾ ਵੀ ਬਦਲਾ ਆਪ ਹੀ ਫਿਰ ਆਪਾਂ ਲੈਣ ਗਏ ਇਹਨੂੰ।
ਉਹ ਸਵੇਰੇ ਆਵਣਗੇ।
ਕਿਵੇਂ?
ਇਹਨੂੰ ਲੈਣ ਗਏ, ਹਾਰਾ ਵੀ ਆਪਾਂ ਬਦਲਾ ਆਪ ਕੀਤਾ ਸੀ।
ਮੰਜੀ ਲੱਗੇ ਕੋਲੇ ਨਾਲ ਦੇ।
ਉਹ ਲੱਗਾ
ਉਹ ਤਾਂ ਨੁੱਕੇ ਰਹਿਣ ਕਿ ਛੱਡ ਥੱਲੇ ਦੇ।
ਚੰਗਾ ਮੁੜਕਾ ਛਾੜ।
ਕਿਹਨੂੰ?
ਉਹ ਤਾਂ ਮਸ਼ੀਨ ਲੈ ਗਿਆ ਸੀ, ਕਿੰਨੀ ਗਰਮੀ ਹੋ ਗਈ, ਤਸੱਲੀ ਹੋ ਗਈ।
ਹੂੰ।
ਤਸੱਲੀ ਤਾਂ ਉਦੋਂ ਹੋਈ ਜਦੋਂ ਰਾ- ਪੋਲ ਜੀ ਤੇ ਆ ਤੇ
ਮੇਰਾ ਪਿਆ
ਹਾਂ
ਪਜਾਮਾ ਪਾੜ ਗਿਆ ਸੀ,
ਜਦੋਂ ਮੀਂਹ ਆ।
ਹਾਂ, ਫੀਚਰ ਗੱਟਾ ਬਣਾਇਆ ਸੀ ਝੱਗਾ ਬਣਾਇਆ ਸੀ ਗੱਟੇ ਦਾ,
ਹੈਂ? ਹੂੰ।
ਪਜਾਮਾ ਪਾੜ ਗਿਆ ਸੀ ਮੇਰਾ।
ਗੱਟੇ ਦਾ ਝੱਗਾ ਬਣਾਇਆ ਸੀ ਦੇ।
ਮੈਂ ਜਾਵਾਂ ਨਾ,
ਕਿੱਧਰ ਹੈ? ਖਲੋ ਜਾ, ਇਹ ਜਾਨੇ।
ਮੈਂ ਨਹਾਣਾ ਯਾਰ।
ਉੱਪਰਲੇ ਢੱਕਣ ਲਾ ਚੱਲ, ਉਹ ਤੈਨੂੰ ਦੱਸਣਾ।
ਕਿਹੜੇ
ਚੱਲ ਇਹਨੂੰ ਆ ਜਾ, ਆ ਜਾ। ਚੈਨ ਵਿੱਚ ਕਰਕੇ ਨਾ ਐਂ ਲਾ ਦੇ ਭਾਵੇਂ, ਇਵੇਂ ਲੱਗ ਜਾਣਾ। ਚੈਨ ਅੜ ਗਈ ਹੋਣੀ ਹੈ ਕਿ ਨਹੀਂ?
ਇਹ ਨਾ ਕਰ ਗੇੜੇ ਗੁੜੇ ਪਾਈ ਫਿਰ।
ਗੇੜ ਨਾ ਪਾ, ਚੈਨਾਂ ਖੁੱਲੀਆਂ ਜਾਣੇ। ਆ ਵੀ ਪਾ। ਲੱਗ ਗਿਆ।
ਹੂੰ ਮੈਂ ਫਿਰ ਨਹੀਂ।
ਉੱਤੋਂ ਹੱਥ ਪਾ ਕੇ ਲਾ। ਹਾਂ।